7 ਸਾਲ ਪਹਿਲਾਂ ਬੜੇ ਹੀ ਚਾਵਾਂ ਦੇ ਨਾਲ ਮਾਪਿਓ ਨੇ ਆਪਣਾ ਪੁੱਤ ਭੇਜਿਆ Australia. 5 ਸਾਲ ਉੱਥੇ ਪੜ੍ਹਨ ਤੋਂ ਬਾਅਦ ਅਤੇ 2 ਸਾਲ ਦੀ ਨੌਕਰੀ ਕਰ ਰਿਹਾ ਸੀ ਮੁੰਡਾ। ਬਹੁਤ ਹੀ ਖੁਆਬ ਉਸ ਮੁੰਡੇ ਨੇ ਸਜਾਏ ਸੀ ਆਪਣੇ ਲਈ ਤੇ ਆਪਣੇ ਪਰਿਵਾਰ ਦੇ ਲਈ, ਤੇ ਮਾਪਿਓ ਨੇ ਵੀ ਬੜੇ ਖੁਆਬ ਦੇਖੇ ਸੀ ਕਿ ਸਾਡਾ ਮੁੰਡਾ ਬਾਹਰੋਂ ਆਏਗਾ ਤੇ ਬੜੇ ਹੀ ਚਾਵਾਂ ਨਾਲ ਉਹਦਾ ਵਿਆਹ ਕਰਾਂਗੇ। ਪਰ ਸ਼ਨੀਵਾਰ ਨੂੰ ਇੰਡੀਆ ਵਾਸਤੇ ਮੁੰਡੇ ਦੇ ਮਾਪਿਓ ਨੂੰ Australia ਤੋਂ ਫੋਨ ਆਉਂਦਾ ਹੈ ਕਿ ਉਹਨਾਂ ਦੇ ਪੁੱਤ ਦੀ ਜਿਹੜੀ ਬਾਡੀ ਹੈਗੀ ਹੈ, ਉਹ ਨਹਿਰ ਦੇ ਵਿੱਚ ਤੈਰਦੀ ਹੋਈ ਨਜ਼ਰ ਆਈ ਹੈ ਤੇ ਉਹਨਾਂ ਨੂੰ ਉਹ ਬਾਡੀ ਮਿਲੀ ਹੈ। ਮਾਪਿਓ ਦਾ ਇੰਡੀਆ ਦੇ ਵਿੱਚ ਰੋ ਰੋ ਕੇ ਬੁਰਾ ਹਾਲ ਹੈ। ਸਾਰੇ ਹੀ ਖੁਆਬ, ਸਾਰੀਆਂ ਹੀ ਖੁਆਇਸ਼ਾਂ ਇੱਕ ਮਿੰਟ ਦੇ ਵਿੱਚ ਤਹਿਸ ਨਹਿਸ ਹੋ ਗਈਆਂ। ਪਰਿਵਾਰਕ ਸਦੱਸਿਆਂ ਦਾ, ਜੋ ਕਿ ਇੰਡੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਸਰਕਾਰ ਅੱਗੇ ਬੇਨਤੀ ਹੈ, ਉਹ ਸਰਕਾਰ ਅੱਗੇ ਗੁਹਾਰ ਲਾ ਰਹੇ ਨੇ ਕਿ ਸਾਡੇ ਮੁੰਡੇ ਦੀ ਮ੍ਰਿਤਕ ਦੇਹ ਨੂੰ Australia ਤੋਂ ਇੰਡੀਆ ਲੈ ਕੇ ਆਇਆ ਜਾਵੇ ਤਾਂ ਜੋ ਉਹ ਆਖਰੀ ਵਾਰ ਆਪਣੇ ਪੁੱਤ ਦਾ ਚਿਹਰਾ ਦੇਖ ਸਕਣ। ਮਾਤਾ ਪਿਤਾ ਦੇ ਨਾਲ ਨਾਲ ਪਰਿਵਾਰਿਕ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਕ ਵਾਰ ਆਪਣੇ ਮੁੰਡੇ ਨੂੰ ਦੇਖਣਾ ਚਾਹੁੰਦੇ ਨੇ। ਸਰਕਾਰ ਅੱਗੇ ਗੁਹਾਰ ਲਾ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਇੰਡੀਆ ਲੈ ਕੇ ਆਇਆ ਜਾਏ ਤਾਂ ਜੋ ਉਹ ਆਖਰੀ ਵਾਰ ਆਪਣੇ ਲਾਡਲੇ ਦਾ ਚਿਹਰਾ ਵੇਖ ਸਕਣ।
ਮੈਂ ਅਪੀਲ ਕਰਦਾ ਜੀ, ਮੇਰਾ ਬੇਟਾ 7 ਸਾਲ ਪਹਿਲਾਂ Australia ਗਿਆ ਸੀ। ਉੱਥੇ ਜਾ ਕੇ ਆਪਣੀ ਪੜ੍ਹਾਈ ਕਰਕੇ 5 ਸਾਲ ਦੀ ਨਰਸਿੰਗ ਦੀ ਆਪਣੀ ਜੋਬ 'ਤੇ ਲੱਗਾ ਸੀ। ਕੁਦਰਤ ਦਾ ਕਹਿਰ ਵਰਤਿਆ। ਸ਼ਨੀਵਾਰ ਨੂੰ ਸਾਨੂੰ ਉਹਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਾਨੂੰ ਪਾਣੀ 'ਚੋਂ ਮਿਲੀ ਆ। ਇਸ ਲਈ ਅਸੀਂ ਤਾਂ ਹੁਣ ਇਹੋ ਹੀ ਭਾਰਤ ਸਰਕਾਰ ਨੂੰ ਚਾਹੁੰਦੇ ਹਾਂ ਵੀ ਸਾਨੂੰ ਉਹਦੀ ਡੈੱਡ ਬੋਡੀ ਰਸਮਾਂ ਨਾਲ, ਰੀਤੀਆਂ ਨਾਲ ਉਹਦਾ ਸਾਂਭ ਲਈਏ, ਸਾਂਭ ਸੰਭਾਲ ਕਰ ਲਈਏ। ਇਹੋ ਹੀ ਬੇਨਤੀ ਹੈ।
ਮੈਂ ਸਰਕਾਰ ਨੂੰ ਹੱਥ ਜੋੜਦੀ ਹਾਂ, ਮੇਰਾ ਪੁੱਤ ਲਿਆ ਦਿਓ, ਮੈਂ ਉਹਦਾ ਮੂੰਹ ਵੇਖਣਾ ਏ। ਮੈਂ ਪੁੱਤ ਨੂੰ ਜੱਫੀ ਪਾਈ ਏ।